ਪਿਆਰੇ ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਪੈਨਸ਼ਨਾਂ ਅਤੇ ਰੈਗੂਲਰ ਮੁਲਾਜ਼ਮਾਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਜੋ ਪੰਜਾਬ ਸਰਕਾਰ ਵੱਲੋਂ ਸਰਕੂਲਰ ਕੀਤਾ ਗਿਆ ਸੀ ਕਿ ਅਸੀਂ ਜੋ ਪੈਨਸ਼ਨਾਂ ਨੂੰ ਏਰੀਅਰ ਕਿਸ਼ਤਾਂ ਦਿੱਤਾ ਜਾਊਗਾ। ਜੋ ਰਿਟਾਇਰ ਹੋਣੇ ਸਾਥੀ ਆ, ਜਿਨ੍ਹਾਂ ਦਾ ਖਾਤਾ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਹੈ, ਉਹਨਾਂ ਦਾ ਏਰੀਅਰ ਜੀ ਪੈਨਸ਼ਨ ਨਾਲ ਲੱਗ ਕੇ ਆ ਚੁੱਕਿਆ ਹੈ। ਪਰ ਜਿਹੜੇ ਰਿਟਾਇਰ ਹੋਏ ਸਾਥੀਆਂ ਦਾ ਜੋ ਖਾਤਾ SBI bank ਵਿੱਚ ਹੈ, ਸਟੇਟ ਬੈਂਕ ਆਫ ਇੰਡੀਆ ਵਿੱਚ ਹੈ, ਉਹ ਉਡੀਕ ਕਰ ਰਹੇ ਹਨ ਕਿ ਸਾਡਾ ਏਰੀਅਰ ਕਦੋਂ ਪਵੇਗਾ। ਪਰ ਇਹ ਬਹੁਤ ਵੱਡੀ ਖੁਸ਼ਖਬਰੀ ਆ, ਜੋ ਪੰਜਾਬ ਸਰਕਾਰ ਨੇ ਸਰਕੂਲਰ ਕੀਤਾ ਤੇ ਉਹ ਲਾਗੂ ਹੀ ਕਰਤਾ ਹੈ। ਜੋ ਪੈਨਸ਼ਨ ਹੋ ਰਿਟਾਇਰ ਹੋਏ ਸਾਥੀ ਆ, ਜਿਨ੍ਹਾਂ ਦੀ ਪੈਨਸ਼ਨ ਮਈ ਮਹੀਨੇ ਆ ਚੁੱਕੀ ਆ, ਜਿਨ੍ਹਾਂ ਦਾ ਖਾਤਾ ਪੰਜਾਬ ਨੈਸ਼ਨਲ ਬੈਂਕ ਵਿੱਚ ਹੈ, ਉਹਨਾਂ ਦੀ ਪੈਨਸ਼ਨ ਨਾਲ ਲੱਗ ਕੇ ਏਰੀਅਰ ਆ ਚੁੱਕਿਆ ਹੈ ਜੀ। ਪਰ SBI ਵਾਲੇ ਮੁਲਾਜ਼ਮ ਉਡੀਕ ਕਰ ਰਹੇ ਹਨ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਰਕੂਲਰ ਕੀਤਾ ਗਿਆ ਸੀ, ਜਿਨ੍ਹਾਂ ਦੀ ਉਮਰ 85 ਸਾਲ ਤੋਂ ਵੱਧ ਆ, ਉਹਨਾਂ ਨੂੰ ਏਰੀਅਰ ਤਿੰਨ ਕਿਸ਼ਤਾਂ ਦਿੱਤਾ ਜਾਊਗਾ। ਜਿਨ੍ਹਾਂ ਦੀ ਉਮਰ 75 ਸਾਲ ਤੋਂ ਵੱਧ ਆ ਤੇ 85 ਸਾਲ ਤੋਂ ਘੱਟ ਆ, ਉਹਨਾਂ ਨੂੰ ਏਰੀਅਰ 1/1/2016 ਤੋਂ 30/6/2021 ਤੱਕ ਸਮੇਤ ਡੀਏ ਅਪ੍ਰੈਲ 2025 ਤੋਂ ਮਾਰਚ 2026 ਤੱਕ 12 ਕਿਸ਼ਤਾਂ ਦਿੱਤਾ ਜਾਊਗਾ। ਜਿਨ੍ਹਾਂ ਦੀ ਉਮਰ 75 ਸਾਲ ਤੋਂ ਘੱਟ ਆ, ਉਹਨਾਂ ਨੂੰ ਏਰੀਅਰ ਪੇ ਕਮਿਸ਼ਨ ਦਾ ਡੀਏ ਸਮੇਤ 2016, 2017 ਦਾ 15 ਕਿਸ਼ਤਾਂ ਦਿੱਤਾ ਜਾਊਗਾ, ਜੋ ਅਪ੍ਰੈਲ 2025 ਤੋਂ ਸ਼ੁਰੂ ਹੋਵੇਗਾ। 2018 ਅਤੇ 2019 ਦਾ ਏਰੀਅਰ 18 ਕਿਸ਼ਤਾਂ ਦਿੱਤਾ ਜਾਊਗਾ, ਜੋ 7 2026 ਤੋਂ ਸ਼ੁਰੂ ਹੋਵੇਗਾ। 2020 ਤੋਂ 30/6/2021 ਦਾ ਏਰੀਅਰ ਸਮੇਤ ਡੀਏ 9 ਕਿਸ਼ਤਾਂ ਦਿੱਤਾ ਜਾਊਗਾ, ਜੋ ਜਨਵਰੀ 2018 ਤੋਂ ਸ਼ੁਰੂ ਹੋਵੇਗਾ। ਜੋ ਰੈਗੂਲਰ ਮੁਲਾਜ਼ਮ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਹਨ, ਜੋ ਉਹਨਾਂ ਦਾ ਏਰੀਅਰ ਹੈ ਪੇ ਕਮਿਸ਼ਨ ਦਾ, 2016 ਦਾ ਏਰੀਅਰ ਸਮੇਤ ਡੀਏ 12 ਕਿਸ਼ਤਾਂ ਵਿੱਚ ਅਪ੍ਰੈਲ 2026 ਤੋਂ ਸ਼ੁਰੂ ਹੋ ਕੇ ਮਾਰਚ 2027 ਤੱਕ ਖਤਮ ਹੋਵੇਗਾ। 2017 ਦਾ, 2018 ਦਾ, 2019 ਦਾ, 2020 ਦਾ ਤੇ 2021 ਦਾ ਏਰੀਅਰ ਹੈ ਜੋ ਪੇ ਕਮਿਸ਼ਨ ਦਾ ਏਰੀਅਰ ਡੀਏ ਦੀਆਂ ਕਿਸ਼ਤਾਂ ਉਹਨੇ ਡੀਏ ਲਾ ਕੇ ਮਿਲੇਗਾ, ਉਹ 24 ਕਿਸ਼ਤਾਂ ਵਿੱਚ ਮਿਲੇਗਾ, ਅਪ੍ਰੈਲ 2027 ਤੋਂ ਸ਼ੁਰੂ ਹੋ ਕੇ ਮਾਰਚ 2029 ਤੱਕ। ਹਾਲਾਂਕਿ ਮਾਨ ਸਰਕਾਰ 2027 ਤੱਕ ਹੈ, ਪਰ ਇਹ ਵੀ ਗਰੰਟੀ ਲੈ ਰਹੇ ਹਨ ਕਿ ਅਸੀਂ ਸਰਕਾਰ ਜਾਣ ਤੋਂ ਬਾਅਦ ਵੀ ਏਰੀਅਰ ਦੇਵਾਂਗੇ। ਆਉਣ ਵਾਲਾ ਸਮਾਂ ਦੱਸੇਗਾ ਕਿ ਮੁਲਾਜ਼ਮ ਨੂੰ, ਜੋ ਰੈਗੂਲਰ ਮੁਲਾਜ਼ਮ ਆ, ਇਹ 2027 ਤੋਂ ਮਾਰਚ 2029 ਤੱਕ ਏਰੀਅਰ ਮਿਲੇਗਾ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਆਮ ਦੇਖਿਆ ਹੈ ਕਿ ਸਰਕਾਰਾਂ ਵਾਅਦੇ ਬਹੁਤ ਕਰਦੀਆਂ ਹਨ। ਇਸ ਤਰ੍ਹਾਂ ਹੀ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਵੇਗੀ, ਅਸੀਂ ਕੋਈ ਧਰਨਾ ਨਹੀਂ ਲੱਗਣ ਦਿੱਤਾ ਜਾਵੇਗਾ, ਪਰ ਮਾਨ ਸਰਕਾਰ ਦੇ ਸਮੇਂ ਦੇ ਵਿੱਚ ਜੋ ਮੁਲਾਜ਼ਮ ਮੋਹਾਲੀ, ਚੰਡੀਗੜ੍ਹ, ਸੰਗਰੂਰ ਤੇ ਜਲੰਧਰ ਜਾਂ ਅੰਮ੍ਰਿਤਸਰ ਦੇ ਧਰਨੇ ਲਾਏ ਨੇ, ਧਰਨੇ ਕਦੇ ਪਹਿਲਾਂ ਨਹੀਂ ਲੱਗੇ। ਅਸੀਂ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਮੁਲਾਜ਼ਮ ਡੀਏ ਦੇ ਵਿੱਚ 13% ਵਾਧਾ ਕੀਤਾ ਜਾਵੇ। ਕੇਂਦਰ ਸਰਕਾਰੀ ਮੁਲਾਜ਼ਮਾਂ ਦਾ, ਜੋ ਕੇਂਦਰ ਸਰਕਾਰੀ ਮੁਲਾਜ਼ਮਾਂ ਦਾ ਡੀਏ 55% ਆ, ਉਹਨਾਂ ਦੇ ਬਰਾਬਰ ਡੀਏ ਕੀਤਾ ਜਾਵੇ ਪੰਜਾਬ ਸਰਕਾਰੀ ਮੁਲਾਜ਼ਮ ਦਾ। ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।